ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 3 ਨਗ ਆ, ਜਿਨ੍ਹਾਂ 'ਚ ਇੱਕ ਤੋਕੜ ਵੈੜ ਆ ਤੇ ਦੋ ਗੱਭਣਾਂ ਨੇ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਮਨਜਿੰਦਰ ਸਿੰਘ, ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
9888054203।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂਜੀ, ਤਿੰਨ ਆ ਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਕਿੱਧਰੋਂ ਮਰਜ਼ੀ ਕਰ ਲਓ।
ਇਧਰੋਂ ਸ਼ੁਰੂ ਕਰ ਲੈਨੇ ਜਰਸੀ ਤੋਂ। ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ ਸੂਣੀ ਆ ਬਾਈ, ਆਪਣੀ ਘਰ ਦੇ ਕੋਈ ਵੈੜ ਆ ਤੇ 15 ਕੁ ਦਿਨ ਬਾਈ ਅਗਲੇ ਨੂੰ ਗਾਰੰਟੀ ਦੇ ਦਿਆਂਗੇ।
ਸਮਾਂ
15, ਹਾਂ, 15 ਦਿਨਾਂ ਨੂੰ ਤਿਆਰ ਹੋ ਜੂ।
ਤੇ 15 ਕੁ ਦਿਨ ਲੈ ਜੂ। ਸੂਆ ਦੂਜਾ ਜੀ?
ਹਾਂ, ਦੂਜਾ ਪਿਓਰ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਠੀਕ ਆ, 11-12 ਕਿਲੋ ਬਾਈ।
ਚੋਇਆ ਵਾ ਆਪਣਾ।
ਹਾਂ ਬਾਈ, ਚੂਹਾ।
ਥਣਾ ਦੀ ਗਾਰੰਟੀ ਹੈ ਜੀ?
ਹਾਂ, ਥਣਾ ਥੁਣਾ ਦੀ ਗਾਰੰਟੀ, ਪਰ ਸਾਰੇ ਵਾਏ ਦੀ ਗਾਰੰਟੀ ਆ ਬਾਈ।
ਭਾਰ ਪਿੱਛੇ ਦੀ ਵੀ। ਠੀਕ ਹੈ, ਤੋਰ ਕੇ ਦਿਖਾ ਦਿਓ। ਕਾਫੀ ਕਲਰ 'ਚ ਜਰਸੀ ਆ ਜਾਂਦੀ ਹੈ ਜੀ। ਵਜਨ ਵਜੂਦ ਕਰਮ ਵਾਲੀ ਦਾ ਬੜਾ ਚੰਗਾ ਜੀ। ਡੇਟ ਮੁਤਾਬਕ ਬਾਈ ਦੱਸਦਾ ਕਿ ਹਜੇ 15 ਦਿਨ ਪਏ ਆ ਜੀ, ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਈ 15 ਦਿਨ ਤਿਆਰੀ ਵਾਸਤੇ ਬਹੁਤ ਹੁੰਦੇ ਆ ਜੀ। ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ। ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦੂੰਗਾ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਵਜਨ ਵਜੂਦ ਪੂਰਾ, ਸੰਭੀ ਪਲੀ ਚੰਗੀ ਹੈ ਜੀ। ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ ਜੀ। ਲਓ ਜੀ, ਤਿਆਰੀ ਸੋਹਣੀ ਕਰ ਲਈ ਹੈ ਕਰਮਾਂ ਨੇ, ਸ਼ੁਰੂ ਕਰ ਲਈ ਹੈ, ਹੁਣ ਤਾਂ ਭਰਨਾ ਹੀ ਆ ਕਰਮ ਵਾਲੀ ਨੇ।
ਊਂ ਤਾਂ ਠੰਡੀ ਸੀਲ ਬਹੁਤ ਆ ਬਾਈ।
ਠੀਕ ਆ, ਥਣ ਮੈਂ ਚੈੱਕ ਕਰਾ ਦਿੰਦਾ, ਜੇ ਨਾ ਡਰੀ ਤਾਂ ਜੀ। ਲਓ ਚੈੱਕ ਕਰ ਸਕਦੇ ਹੋ ਤੁਸੀਂ ਆਪ ਹੀ ਥਣਾਂ ਦਾ ਸਾਈਜ਼। ਤੇ ਇਹਦੀ ਜਾਇਜ਼ ਡਿਮਾਂਡ ਜਿਹੜੇ ਲੈਣੀ ਆ ਵੀਰੇ, ਉਹੀ ਦੱਸਿਓ ਜੀ।
ਇਹ ਬਾਈ 36,000 ਦੀ ਦੇ ਦਿਆਂਗੇ।
ਵੱਛੀਆਂ ਵਾਲੇ ਭਾਜੀ ਆ, ਜਾਇਜ਼ ਡਿਮਾਂਡ।
ਹਾਂ, ਜਮਾਂ ਵੱਛੀਆਂ ਵਾਲਾ ਬਾਈ, ਜਿੱਦੇ ਤਿਆਰ ਹੋ ਗਈ 45-46 ਹਜ਼ਾਰ ਦੀ ਬਾਈ।
36,000 ਦੀ ਬਾਈ ਕਹਿੰਦਾ ਦੇ ਦਾਂਗੇ, ਵੈੜ ਚੰਗੀ ਆ।
ਬਾਕੀ ਸਾਰੇ ਕਾਜ ਦੀ ਗਾਰੰਟੀ ਹੋਊ ਬਾਈ ਯਾਰ ਆਪਣੀ, ਅਗਲਾ ਲੈ ਕੇ ਵੀ ਲੈ ਲੇ 15 ਦਿਨਾਂ ਦਾ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂ,
ਤੇ ਜਿਹੜਾ 2 ਨੰਬਰ ਨਗ ਆ, ਇਹਦਾ ਸੂਆ ਕਿੰਨਾ ਜੀ?
ਇਹ ਵੀ ਜਰਸੀ ਨਾਲ ਹੀ ਕ੍ਰੋਸ ਆ ਬਾਈ, ਦੂਜੇ ਸੂਏ ਸੂਣਾ ਨੇ।
ਦੂਜੇ ਸੂਏ ਸੂਣਾ।
ਹਾਂ, ਬਾਅਦ 5-4 ਦਿਨ ਬਾਈ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ? ਕਿੰਨਾ ਕੁ ਪਿਆ ਜੂ ਦੁੱਧ ਜੀ?
12-13 ਕਿਲੋ ਬਾਈ।
ਥਣਾਂ ਦੀ ਗਾਰੰਟੀ ਹੈ?
ਹਾਂ, ਸਾਰੇ ਕਾਜ ਦੀ ਗਾਰੰਟੀ।
ਤੋੜ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂੰਦੀ ਹੈ ਜੀ। ਡੇਟ ਮੁਤਾਬਕ ਦਿਨ ਬਾਈ ਦੱਸਦਾ ਕਿ 5-4 ਲੈ ਜੂ, 12-13 ਕਿਲੋ ਖੁੱਲਾ ਹੀ ਪਿਆ ਜੂ, ਪਰ ਪਿਆਊ ਵੀ ਕਰਮ ਵਾਲੀ ਮੱਝਾਂ।
ਥਣ ਥੁਣ ਬਹੁਤ ਚੰਗਾ ਲੱਗਿਆ ਬਾਈ।
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੂਰਾ ਵੀ ਨਹੀਂ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਕ੍ਰੋਸ ਅੰਗ ਦਾ ਵੀਰੇ ਫਾਇਦਾ ਹੀ ਹੁੰਦਾ, ਦੁੱਧ ਦਾ ਸੰਘਣਾ ਹੁੰਦਾ, ਫੈਟ ਆਉਂਦੀ ਹੁੰਦੀ ਚੰਗੀ, ਤੁਹਾਨੂੰ ਵੀ ਪਤਾ ਵੀਰੇ। ਤੇ 12-13 ਕਿਲੋ ਐਨ ਚੰਗੀ ਫੈਟ ਵਾਲਾ ਦੁੱਧ ਹੋਊ। ਘਰੇ ਰੱਖਣ ਨੂੰ ਕੋਈ ਮਾੜੀ ਵੀ ਨਹੀਂ, ਕਿਉਂਕਿ ਭਾਅ ਇਹਦਾ ਛੋਟਾ ਜਿਹਾ ਰਹਿ ਜਾਣਾ ਤੇ ਦੁੱਧ ਨੇ ਚੰਗਾ ਪਿਆ ਦੇਣਾ। ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਇਹ ਵੀ ਬਾਈ 36,000 ਦੀ।
36 ਜੋੜਾ ਲੈ ਜੇ ਵੀਰੇ,
ਇਹ ਵੱਧ ਕਰ ਦਿਆਂਗੇ ਮਾਣ ਤਾਣ ਬਾਈ, ਠੰਡੀ ਸੀਲ ਹੈ।
ਜ਼ਿਆਦਾ ਹੋ ਜੂ ਮਾਤਨ। ਠੀਕ ਹੈ, ਅੱਛਾ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਠੀਕ ਹੈ ਵੀਰੇ।
ਨਹੀਂ ਪੁੱਤ।
ਤੇ ਜਿਹੜਾ 3 ਨੰਬਰ ਨਗ ਆ ਗਿਆ,
ਇਹ ਬਾਈ ਤੋਕੜ ਵਹਿੜਾ ਤੇ 8 ਕਿਲੋ ਦੁੱਧ ਆ, ਆਪਾਂ ਅਗਲੇ ਨੂੰ 7.5 ਕਿਲੋ ਚਵਾ ਦਿਆਂਗੇ ਦੋ ਵੇਲਿਆਂ ਦਾ।
ਚਵਾ ਦਾਂਗੇ 2 ਟਾਈਮ 4 ਟਾਈਮ, ਥਣਾਂ ਦੀ ਗਾਰੰਟੀ ਹੈ ਜੀ।
ਹਾਂ ਹਾਂ, 2 ਮਿੰਟ ਜਿੰਨੇ ਟਾਈਮ ਮਰਜੀ। ਹਾਂ, ਥਣਾਂ ਦੀ ਗਾਰੰਟੀ ਆ ਬਾਈ।
ਠੀਕ ਹੈ ਵੀਰੇ।
ਤੋਰ ਦੀ ਵੀਰੇ ਨਾਲ ਦੀ ਨਾਲ। AI ਵਗੈਰਾ ਹੋਈ ਹੈ ਜੀ ਇਹਦੀ?
ਬਾਈ ਕਰਾਈ ਤਾਂ ਹੈਗੀ ਆ, ਹੋ ਗਏ ਅੱਜ 24 25 ਦਿਨ।
ਹੂੰ।
ਤੇ ਹੁਣ ਗੱਭਣ ਦਾ ਪਤਾ ਨਹੀਂ ਰਹੂਗੀ ਕਿਵੇਂ, ਕੀ ਹਿਸਾਬ ਕਿਤਾਬ ਹੋਊ, ਚੈੱਕ ਨਹੀਂ ਹੁੰਦੀ।
ਠੀਕ ਆ ਜੀ, ਜਾਣੀ ਥਣਾਂ ਦਾ ਵਾਧਾ ਘਾਟੇ ਦੀ ਫੁੱਲ ਗਾਰੰਟੀ ਆ।
ਹਾਂ, ਉਹ ਤਾਂ ਗਾਰੰਟੀ ਆ ਬਾਈ, ਥਣ ਮੱਝਾਂ ਵਰਗਾ ਲੱਗਿਆ ਦੂਰਾ।
ਠੀਕ ਆ, ਦੁੱਧ ਵੀ ਮੱਝਾਂ ਵਰਗਾ ਹੋਊ ਬਈ, ਸੰਗਰਾਂ ਦਾ ਰੋਕ ਲਈ ਇੱਥੇ।
ਹਾਂ, ਮੱਝਾਂ ਵਰਗਾ ਚਿੱਟਾ ਬਾਈ।
ਸੋਹਣਾ ਥਣਾਂ ਦਾ ਸਾਈਜ਼ ਆ, ਮੁੱਠੀ ਵਾਲਾ ਥਣ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਮਿਲਕ ਵੇਨ ਵੀ ਪੂਰੀ ਸਟਰੋਂਗ ਹੁੰਦੀ ਹੈ, ਰੱਸੇ ਵਰਗੀ। ਬਾਈ ਦੱਸਦਾ AI ਜ਼ਰੂਰ ਹੋਈ ਆ, ਪਰ ਜਦੋਂ ਚੈੱਕ 'ਚ ਨਹੀਂ ਆਉਂਦੀ ਤੇ ਆਪਾਂ ਕਹਿ ਕੇ ਨਹੀਂ ਦੇਣੀ।
ਆ ਚੱਲ ਅਗਲਾ ਧਿਆਨ ਰੱਖ ਲੂ ਇੰਨਾ ਕੁ ਬਾਈ।
7.5 ਕਿਲੋ ਆਪਦਾ ਜੋਖ ਕੇ ਲੈ ਜੇ ਕੋਈ ਵੀ ਵੀਰ, 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਾਈ ਦੇ ਦਿਆਂਗੇ ਆਪਾਂ 18,500 ਦੀ।
ਠੀਕ ਆ, ਇਹ ਬਾਈ ਕਹਿੰਦਾ ਦੇ ਦਾਂਗੇ 18,500 ਰੁਪਏ ਦੀ। ਭਾਅ ਛੋਟੇ ਛੋਟੇ ਹੀ ਆ ਜੀ। ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਉਂਦਾ ਕਿ ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।